ਇੱਥੇ ਭੇਜੀ ਸੀ ਤੇ ਐਗਜ਼ੈਕਟਿਵ ਦੇ ਵਿੱਚ ਉਹ ਬੈਠ ਕੇ ਡਿਸਕਸ ਹੋਈ ਸੀ ਪਿਛਲੀ 'ਚ। ਅੱਜ ਫਾਰਮਲ ਤੌਰ ਤੇ ਐਗਜ਼ੈਕਟਿਵ ਦੇ ਅਹੁਦੇਦਾਰ ਸਾਹਿਬਾਨਾਂ ਦੀ ਮੀਟਿੰਗ ਹੋਈ ਤੇ ਉਹ ਰਿਪੋਰਟ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਗਈ ਸੀ ਤੇ ਸਿੰਘ ਸਾਹਿਬ ਨੇ ਉਸ ਰਿਪੋਰਟ ਦੇ ਆਧਾਰ ਤੇ ਆਪਣਾ ਇੱਕ ਫੈਸਲਾ ਦਿੱਤਾ ਸੀ ਕਿ ਇਹ ਸਾਰੇ ਲਈ ਧਾਰਮਿਕ ਅਵਗਿਆ ਦਾ ਭਗਵੰਤ ਮਾਨ ਸਿੱਧੇ ਤੌਰ ਤੇ ਬਤੌਰ ਹੋਮ ਮਿਨਿਸਟਰ ਜਿਹੜਾ ਆ ਉਹ ਜ਼ਿੰਮੇਵਾਰ ਆ। ਉਹ ਤੋਂ ਬਾਅਦ ਫਿਰ ਅੱਜ ਇਹ ਸਾਡੀ ਇੱਥੇ ਬੈਠ ਕੇ ਮੀਟਿੰਗ ਹੋਈ, ਇੱਥੇ ਸਾਰਾ ਵਿਚਾਰ ਵੀ ਕੀਤਾ ਗਿਆ ਕਿ ਇੱਕ ਮੁੱਖ ਮੰਤਰੀ ਤੇ ਦੂਜੇ ਹੋਮ ਮਿਨਿਸਟਰ ਦਾ ਮਹਿਕਮਾ ਹੋਣ ਕਰਕੇ ਅੱਜ ਤੱਕ ਸਰਕਾਰ ਦਾ ਚੁੱਪ ਰਹਿਣਾ, ਇੱਕ ਸਿੱਟ ਬਣਾ ਕੇ ਉਹ ਸਿੱਟ ਦਾ ਗਾਹਾਂ ਕੋਈ ਨਾ ਕਰਨਾ ਕਰਾਉਣਾ ਤੇ ਐਡਮਿਨਿਸਟ੍ਰੇਸ਼ਨ ਉਹ ਸਾਰੀ ਚੁੱਪ ਰਹਿਣ ਦਾ ਉਹਦੇ ਪਿੱਛੇ ਕੀ ਕਾਰਨ ਆ, ਇਹ ਤਾਂ ਸਰਕਾਰ ਹੀ ਜਾਣਦੀ ਆ। ਸੋ ਸ਼੍ਰੋਮਣੀ ਕਮੇਟੀ ਦੀ ਉਸ ਕਮੇਟੀ ਵੱਲੋਂ ਇਹ ਸਾਰੀ ਘੋਖ ਡੂੰਘਾਈ ਨਾ ਕਰਕੇ ਇਹ ਆਦੇਸ਼ ਹੋਇਆ ਸੀ। ਅੱਜ ਅਸੀਂ ਬੈਠ ਕੇ ਸਾਰੀ ਮੀਟਿੰਗ ਕੀਤੀ ਆ। ਅੱਜ ਜਿਹੜਾ ਇੱਕ ਫੈਸਲਾ ਉਹ ਐਗਜ਼ੈਕਟਿਵ ਨੇ ਸਾਰੇ ਸਰਬਸੰਮਤੀ ਨਾਲ ਇਹ ਕੀਤਾ ਕਿ ਪਹਿਲੀ ਤਰੀਕ ਨੂੰ 12 ਵਜੇ ਇੱਥੇ ਜਨਰਲ ਹਾਊਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮੀਟਿੰਗ ਜਿਹੜੀ ਆ ਉਹ ਕਾਲ ਕੀਤੀ ਗਈ ਆ, ਜਿਹਦੇ ਵਿੱਚ ਇਹ ਸਾਰਾ ਮਾਮਲਾ, ਸਾਰੀਆਂ ਰਿਪੋਰਟਾਂ ਜਿਹੜੀਆਂ ਛਪੀਆਂ ਸੰਗਤਾਂ ਤੱਕ ਵੀ ਤੇ ਮੈਂਬਰ ਸਾਹਿਬਾਨ ਤੱਕ ਵੀ ਇਹ ਸਾਰੀਆਂ ਛਾਪ ਕੇ ਪਹੁੰਚਾਈਆਂ ਜਾਣਗੀਆਂ ਤੇ ਆਮ ਸੰਗਤ ਜਿਹੜੀ ਆ ਉਹਨਾਂ ਨੂੰ ਵੀ ਤੇ ਸਾਡੇ ਪ੍ਰਚਾਰਕ ਵੀ ਪਿੰਡਾਂ ਪਿੰਡਾਂ ਦੇ ਵਿੱਚ ਇਹ ਜਿਹੜੀ ਰਿਪੋਰਟ ਆ ਉਹ ਛਾਪ ਕੇ ਦੇਣਗੇ, ਕਿਉਂਕਿ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਜਵਾਬ ਮੰਗਦੀਆਂ ਪਰ ਜਵਾਬ ਅੱਜ ਦਿੱਤੇ ਨਹੀਂ ਜਾ ਰਹੇ। ਜਿਹੜੇ ਕੱਲ੍ਹ ਦੇ ਸਮੇਂ ਦੇ ਵਿੱਚ, ਪਿਛਲੇ ਬੀਤ ਚੁੱਕੇ ਸਮੇਂ ਦੇ ਵਿੱਚ ਸਵਾਲ ਉਠਾਉਂਦੇ ਸੀ, ਅੱਜ ਉਹ ਆਪ ਸਵਾਲਾਂ ਦੇ ਘੇਰੇ 'ਚ ਆ ਗਏ, ਪਰ ਸਵਾਲ ਉੱਥੇ ਦੇ ਉੱਥੇ ਖੜ੍ਹੇ ਆ। ਸੋ ਇਸ ਕਰਕੇ ਅੱਜ ਅਸੀਂ ਇਹ ਫੈਸਲਾ ਕੀਤਾ ਕਿ ਪਹਿਲੀ ਤਰੀਕ ਨੂੰ 12 ਵਜੇ ਜਨਰਲ ਹਾਊਸ ਦੀ ਮੀਟਿੰਗ ਦੇ ਵਿੱਚ ਇਹ ਵਿਸਥਾਰ ਦੇ ਨਾਲ ਸਾਰੇ ਮੈਂਬਰ ਸਾਹਿਬਾਨ ਆਪਣੀਆਂ ਰਾਵਾਂ ਦੇਣਗੇ, ਰਿਪੋਰਟ ਉਹਨਾਂ ਤੱਕ ਪਹੁੰਚਾ ਦਿੱਤੀ ਜਾਊਗੀ, ਆਮ ਸੰਗਤਾਂ ਤੱਕ ਵੀ ਪਹੁੰਚਾ ਦਿੱਤੀ ਜਾਊਗੀ। ਉਹ ਤੋਂ ਇਲਾਵਾ ਕਿਉਂਕਿ ਕੱਲ੍ਹ ਦਾ ਇੱਕ ਪਰਸੋਂ ਦਾ ਮੁੱਦਾ ਇੱਕ ਜਿਹੜਾ ਬਹੁਤ ਵੱਡਾ ਆ, ਜਿਹੜਾ ਪੀੜਾ ਵੀ ਦੇ ਰਿਹਾ ਸਿੱਖਾਂ ਨੂੰ, ਉਹ ਸੀਗਾ ਬੰਦੀ ਸਿੰਘਾਂ ਦੀ ਰਿਹਾਈ।
ਜਿਹਦੇ ਵਿੱਚ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ, ਇਹ ਜਦ ਦੀ ਸਰਕਾਰ ਬਣੀ ਆ, ਮੇਰਾ ਖਿਆਲ ਆ ਤਿੰਨ ਵਾਰੀ ਉਹਨਾਂ ਦੀ ਫਾਈਲ ਉੱਥੇ ਗਈ, ਉਹ ਕੇਜਰੀਵਾਲ ਸਾਹਿਬ ਨੇ ਪੈਂਡਿੰਗ ਕਰਦੇ ਰਹੇ, ਉਹਦੇ ਤੇ ਕੋਈ ਡਿਸੀਜਨ ਨਹੀਂ ਲਿਆ। ਤੇ ਅਲਟੀਮੇਟਲੀ ਹੁਣ ਪਰਸੋਂ ਜਿਹੜੀ ਉਹ ਉਹਨਾਂ ਦੀ ਪਰਮਾਨੈਂਟ ਰਿਹਾਈ ਜਿਹੜੀ ਹੋਣੀ ਸੀ, ਉਦੋਂ ਪਟੀਸ਼ਨ ਨੂੰ ਖਾਰਜ ਕਰ ਦਿੱਤਾ। ਤੇ ਮੈਂ ਸਮਝਦਾ ਬੜੀ ਵੱਡੀ ਬੇਇਨਸਾਫੀ ਆ, Punjab ਦੀ ਸਰਕਾਰ ਸੁੱਤੀ ਪਈ ਆ, ਜਿਹੜੀ Punjab ਦੇ ਵਿੱਚ ਰਾਜ ਕਰ ਰਹੀ ਪਾਰਟੀ ਤੇ ਬੇਇਨਸਾਫੀ ਦੇ ਖਿਲਾਫ ਨਹੀਂ ਬੋਲ ਰਹੇ। ਬੇਇਨਸਾਫੀ ਕੀ ਆ? ਪਹਿਲੀ ਤਾਂ ਬੇਇਨਸਾਫੀ ਇਹ ਆ ਵੀ ਉਹ ਆਪਣੇ ਜਿੰਨੀ ਉਹਨਾਂ ਨੂੰ ਕੈਦ ਹੋਈ ਸੀ, ਉਦੋਂ ਵੱਧ ਉਹ ਕੈਦ ਜਿਹੜੀ ਉਹ ਕੱਟ ਚੁੱਕੇ ਆ। ਔਰ ਦੂਜੀ ਬੇਇਨਸਾਫੀ ਇਹ ਆ ਕਿ ਸੈਂਟਰ ਸਰਕਾਰ ਦੀ ਨੋਟੀਫਿਕੇਸ਼ਨ ਵੀ ਹੋ ਚੁੱਕੀ ਆ। ਇਹ ਨੌ ਮੈਂਬਰ ਸੀਗੇ ਜਿਨ੍ਹਾਂ ਦੇ ਵਿੱਚ ਬੰਦੀ ਸਿੰਘ, ਜਿਨ੍ਹਾਂ ਚੋਂ ਛੇ ਜਿਹੜੇ ਉਹ ਕੁਝ ਉਦਾਂ ਆ ਗਏ, ਕੁਝ ਪਰਮਾਨੈਂਟ ਬੇਲ ਤੇ ਆਏ ਆ। ਉਹ ਪਰਮਾਨੈਂਟ ਬੇਲ ਵੀ ਕੀ ਹੁੰਦੀ ਆ, ਵੀ ਜਦੋਂ ਮਰਜ਼ੀ ਸੱਦ ਲੈਣ। ਤੇ ਇਹ ਤਿੰਨ ਰਹਿ ਗਏ ਸੀ, ਜਿਨ੍ਹਾਂ ਦੇ ਵਿੱਚ ਭਾਈ ਬਲਵੰਤ ਸਿੰਘ ਰਾਜੋਆਣਾ ਦੀ ਫਾਂਸੀ ਨੂੰ ਉਮਰ ਕੈਦ 'ਚ ਬਦਲਣਾ, ਭਾਈ ਗੁਰਦੀਪ ਸਿੰਘ ਜੀ ਖਹਿੜਾ ਤੇ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ। ਤੇ ਮੈਂ ਪੁੱਛਦਾ, Punjab ਦੇ ਲੋਕਾਂ ਨੇ ਤੁਹਾਨੂੰ ਰਾਜ ਸੱਤਾ ਜਿੱਲੇ ਤੁਸੀਂ ਪ੍ਰਾਪਤ ਕੀਤੀ, ਉਦੋਂ ਬੜੇ ਬੜੇ ਆ ਕੇਜਰੀਵਾਲ ਸਾਹਿਬ ਦੀ ਵੀ ਵੀਡੀਓ ਚੱਲ ਰਹੀ ਆ ਵੀ ਕਿਵੇਂ ਝੂਠੇ ਸਾਧ ਦੇ ਮਸਲੇ ਦੇ ਉੱਤੇ ਕੀ ਕੁਝ ਬੋਲ ਰਹੇ ਆ। ਤੇ ਅੱਜ ਫਿਰ ਹੁਣ ਸੌਂ ਗਏ ਤੁਸੀਂ? ਅੱਜ ਬੇਇਨਸਾਫੀ, ਅੱਜ ਤੁਸੀਂ ਸਰਕਾਰ ਨਹੀਂ ਗੇ? ਜਿਹੜੇ ਕੱਲ੍ਹ ਤੱਕ ਸਰਕਾਰਾਂ ਤੋਂ ਆਸ ਰੱਖਦੇ ਸੀ, ਅੱਜ ਤਾਂ ਤੁਸੀਂ ਸੱਤਾ ਦੇ ਵਿੱਚ ਆ। ਤੇ ਜੇ ਭੁੱਲਰ ਸਾਹਿਬ ਵਰਗੇ ਵੀ, ਜਿਹਦੀ ਪਟੀਸ਼ਨ ਨੂੰ ਐਕਸੈਪਟ ਕਰਨ ਲਈ ਬਹੁਤ ਵੱਡੇ ਕਾਰਨ ਆ, ਉਹ ਸਾਰੇ ਕਾਰਨ ਛਿੱਕੇ ਟੰਗ ਕੇ ਤੇ ਅੱਜ ਆਪਾਂ ਰਾਜ ਸੱਤਾ ਦਾ ਸੁੱਖ ਮਾਣ ਰਹੇ, ਕਿਸੇ ਦੇ ਕੰਨੋਂ ਕੰਨੀ। ਈਵਨ ਮੈਂ ਇਹ ਵੀ ਕੰਡੈਮ ਕਰਦਾ, ਕਿਸੇ ਦੀ ਜ਼ਮੀਰ ਹੀ ਨਹੀਂ ਜਾਗੀ। 92 ਐਮਐਲਏ ਤੇ ਕੈਬਨਿਟ ਦੇ ਕਿੰਨੇ ਵਜ਼ੀਰ ਆ, ਹੈ ਕਿਸੇ ਦੀ ਜ਼ਮੀਰ ਜਾਗੀ ਪਈ ਕਹਿਣ ਪਏ ਨਹੀਂ ਜੀ, ਇਹ ਐਕਸੈਪਟ ਹੋਣੀ ਚਾਹੀਦੀ ਸੀ? ਇਹ ਹਾਲ ਆ ਅੱਜ ਇਸ ਸਰਕਾਰ ਦਾ। ਤੇ ਕੇਜਰੀਵਾਲ ਸਾਹਿਬ ਇਹਨਾਂ ਦੇ ਨੈਸ਼ਨਲ ਪ੍ਰੈਜ਼ੀਡੈਂਟ ਆ, ਤੇ ਉਹ ਚੁੱਪ ਕਰਕੇ ਕੱਲ੍ਹ ਕੀ ਸਫਾਈ ਦੇ ਰਹੇ ਜੀ, ਉਹਦੇ ਛੇ ਮੈਂਬਰੀ ਸੀ, ਉਹ 'ਚ ਸੱਤ ਮੈਂਬਰੀ ਸੀ। ਹੁਣ ਲੋਕਾਂ ਨੇ ਤੁਹਾਡੀਆਂ ਸਫਾਈਆਂ ਨਹੀਂ ਸੁਣਨੀਆਂ। ਤੁਸੀਂ ਸਫਾਈਆਂ ਦੇ ਦੇ ਕੇ, ਕੰਡੈਮ ਕਰ ਕਰਕੇ ਦੂਸਰਿਆਂ ਨੂੰ ਰਾਜ ਸੱਤਾ ਦੇ ਵਿੱਚ ਆ ਗਏ ਆ। ਹੁਣ ਤਾਂ ਲੋਕ ਇਨਸਾਫ ਮੰਗਦੇ ਆ, ਸਫਾਈ ਨਹੀਂ ਮੰਗਦੇ। ਸੋ ਇਹ ਬਹੁਤ ਭੈੜੀ, ਅਸੀਂ ਅੱਜ ਇਹਨੂੰ ਸਟਰੋਂਗਲੀ ਕੰਡੈਮ ਕਰਦੇ ਹਾਂ। ਸੈਂਟਰ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਵੀ ਚਲੋ ਇਹ Punjab ਦੀ ਸਰਕਾਰ ਨੇ ਤਾਂ ਜੋ ਕੀਤਾ ਹੀ ਕੀਤਾ, ਤੁਹਾਡੀ ਨੋਟੀਫਿਕੇਸ਼ਨ ਮੁਤਾਬਕ ਤੁਸੀਂ ਬੜੀ ਕਲੀਅਰ ਗੱਲ ਕੀਤੀ ਹੋਆ, ਤੁਸੀਂ ਇਹ ਤਿੰਨੇ ਕੇਸ ਜਿਹੜੇ ਆ ਪ੍ਰਾਇਓਰਟੀ ਤੇ ਚੱਕੋ ਤੇ ਇਹ ਭੁੱਲਰ ਸਾਹਿਬ ਵਾਲੀ ਜਿਹੜੀ ਆ ਰਿਹਾਈ ਦਾ ਰਾਹ ਪੱਧਰਾ ਹੋ ਸਕੇ।
ਇੱਕ ਸਭ ਤੋਂ ਜਿਹੜੀ ਵੱਡੀ ਗੱਲ ਆ, ਮੈਂ ਤੁਹਾਨੂੰ ਜੇ ਵੀਡੀਓ 'ਚੋਂ ਦਿਖਾਲ ਵੀ ਸਕਦਾ, ਮੈਨੂੰ ਜਿਹੜੀ ਕਿਸੇ ਨੇ ਭੇਜੀ ਆ, ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਜੀ ਖੜੇ ਆ, ਨਾਲ ਇੱਕ ਦੋ ਹੋਰ ਇਹਨਾਂ ਦੇ ਖੜੇ ਉਸ ਵੇਲੇ ਦੇ, ਤੇ ਕਹਿ ਰਹੇ ਜੀ ਵੀ ਬਰਗਾੜੀ ਤੇ ਬਹਿਬਲ ਕਲਾਂ ਦਾ ਇਨਸਾਫ 24 ਘੰਟਿਆਂ 'ਚ ਕਰਾਂਗੇ, ਸਾਨੂੰ ਰਾਜ ਸੱਤਾ ਦਿਓ, ਚੱਕ ਕੇ ਅੰਦਰ ਸਿੱਟਾਂਗੇ। ਤੇ ਸ਼ਰਮ ਵਾਲੀ ਗੱਲ ਆ, 1.75 ਸਾਲ ਦੇ ਵਿੱਚ ਜਿਹੜਾ ਇਹ ਕੇਸ ਜਿਨ੍ਹਾਂ ਤੇ ਅੱਠਾਂ ਤੇ ਪਾਇਆ ਗਿਆ, ਉਹਨਾਂ ਅੱਠਾਂ ਦੇ ਵਿੱਚ ਰਾਮ ਰਹੀਮ ਵੀ ਵਿੱਚ ਆ। ਤੇ ਉਹਦਾ ਹੋ ਕੀ ਰਿਹਾ? ਮੈਂ ਕੱਲ ਵੀ ਕਿਹਾ ਸੀ ਕਿ ਕੁਝ ਸਾਡੇ ਫੌਜਦਾਰੀ ਦੇ ਵਿੱਚ ਜਿਹੜੇ ਕੋਈ IPC ਦੇ ਪ੍ਰੋਵੀਜ਼ਨ ਹੁੰਦੇ, ਉਹਨਾਂ ਦੇ ਵਿੱਚ ਸਾਨੂੰ ਸੈਂਕਸ਼ਨ ਦੀ ਲੋੜ ਹੁੰਦੀ ਹੈ। ਜਿੱਦਾਂ ਪੁਲਿਸ ਅਧਿਕਾਰੀ ਨੂੰ ਕਿਸੇ ਨੂੰ ਤੁਸੀਂ ਕੇਸ ਚਲਾਉਣਾ, ਕੋਈ ਦੀ ਸੈਂਕਸ਼ਨ ਦੀ ਲੋੜ ਆ, ਐਵੇਂ ਸਾਡਾ ਮੁੱਖ ਮੰਤਰੀ ਹੋਰ, ਉਹਨਾਂ ਦੀ ਸੈਂਕਸ਼ਨ ਦੀ ਲੋੜ ਆ। ਕੁਝ ਅਫੈਂਸ IPC ਦੇ ਐਸੇ ਆ ਜਿਨ੍ਹਾਂ ਦੇ ਵਿੱਚ ਸਾਨੂੰ ਸੈਂਕਸ਼ਨ ਦੀ ਲੋੜ ਹੁੰਦੀ ਆ। ਉਹਦੇ ਵਿੱਚ ਦੋਸ਼ ਧਰੋ ਦੇ 124 ਏ, 153 ਏ ਜਾਂ UAPA ਥੱਲੇ ਆਪਣਾ ਇਹਨਾਂ ਦੀ ਸੈਂਕਸ਼ਨ ਲੋੜ ਹੁੰਦੀ। ਕੁਝ ਤਾਂ ਸੈਂਟਰ ਸਰਕਾਰ ਦੀ ਹੋਮ ਮਿਨਿਸਟਰੀ ਦਿੱਤੀ ਆ UAPA ਥੱਲੇ, ਤੇ 124, 153 ਏ, 295 ਇਹ ਸੈਂਟਰ ਨਹੀਂ, ਇਹ Punjab ਦੀ ਸਰਕਾਰ, ਜਿਸ ਸਰਕਾਰ ਦੇ ਉਹਦੀ ਜੂਰਿਸਡਿਕਸ਼ਨ ਦੇ ਵਿੱਚ ਇਹ ਪਰਚੇ ਦਰਜ ਹੋਏ ਆ। ਤੇ ਕੱਲ ਇਹ ਗੱਲ ਸਾਹਮਣੇ ਆ ਗਈ ਕਿ 1.75 ਸਾਲ ਦੇ ਵਿੱਚ ਇਹਦੀ ਸੈਂਕਸ਼ਨ ਹੀ ਨਹੀਂ ਦਿੱਤੀ ਗਈ। ਕਿਹੜੀ ਚੋਰ ਖੇਡ ਜਿਹੜੀ ਚੋਰੀ ਵਾਲੇ ਦਰਵਾਜ਼ੇ ਵਿੱਚ ਹੀ ਖੇਡੀ ਜਾ ਰਹੀ ਆ ਕਿ ਐਡੀ ਸਰਕਾਰ ਨਿਕੰਮੀ ਹੋ ਗਈ। ਹੋਮ ਮਿਨਿਸਟਰ ਇਹਦੇ ਲਈ ਵੀ ਜ਼ਿੰਮੇਵਾਰ ਆ ਵੀ ਕਿਉਂ ਇਹ ਇੰਨੀ ਰਿਲੈਕਸੇਸ਼ਨ ਕਿਉਂ ਦਿੱਤੀ ਜਾ ਰਹੀ ਆ। ਸੋ ਇਹ ਅੱਜ ਸਾਡੇ ਚਾਰ ਪੰਜ ਮੁੱਦੇ ਸੀਗੇ ਬੇਸਿਕ ਤੌਰ ਦੇ ਉੱਤੇ, ਜਿਨ੍ਹਾਂ ਲਈ ਇਹ ਮੀਟਿੰਗ ਸੱਦੀ ਗਈ ਸੀ। ਮੈਂ ਕੌਮ ਨੂੰ ਵੀ ਸਮੁੱਚੀ ਨੂੰ ਬੇਨਤੀ ਕਰਦਾ, ਇੱਕ ਸੁਰਤਾ ਦੇ ਵਿੱਚ ਹੋਈਏ, ਅਸੀਂ ਲੜੀਏ ਝਗੜੀਏ, ਆਪੋ ਵਿੱਚ ਹੀ ਧੜੇ ਵੱਖਰੇ ਆ, ਪਰ ਇੱਕ ਗੱਲ ਤਾਂ ਆਪਾਂ ਸਾਰੇ ਤੈਅ ਕਰੀਏ ਕਿ ਜੇ ਗੁਰੂ ਘਰਾਂ ਦੇ ਵਿੱਚ ਗੋਲੀ ਚੱਲੇ ਤੇ ਉਹਦੇ ਲਈ ਜ਼ਿੰਮੇਵਾਰ ਵੀ ਅਕਾਲ ਤਖਤ ਵੱਲੋਂ ਕਰ ਦਿੱਤਾ ਜਾਵੇ। ਇਹਨੂੰ ਆਪਾਂ ਐਵੇਂ ਨਾ ਲਈਏ, ਸਮੁੱਚੀ ਕੌਮ ਦੀ ਗੱਲ ਆ, ਸਿਧਾਂਤਾਂ ਦੀ ਗੱਲ ਆ। ਵੀ ਅਕਸਰ ਗੋਲੀਆਂ ਤਾਂ ਉਹੋ ਹੀ ਆ ਜਿਹੜੀਆਂ ਹੋਰ ਥਾਂ ਵੀ ਕਿਤੇ ਚੱਲੀਆਂ, ਜੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਜਾਂ ਤੋਪਾਂ ਟੈਂਕਾਂ ਚੱਲੀਆਂ ਸੀ। ਤੇ ਇਹ ਉਦੋਂ ਮੰਨ ਲਓ ਵੀ ਹੁਣ ਆਪਾਂ ਹਾਲਾਤ ਕਿਵੇਂ ਦੇ ਆ, ਇਹਨਾਂ ਹਾਲਾਤਾਂ ਦੇ ਵਿੱਚ ਵੀ ਕੋਈ ਮੂਹਰੇ ਝਗੜਾ ਕਰਨ ਵਾਲਾ ਨਹੀਂ, ਕੋਈ ਮੂਹਰੇ ਹੋਰ ਕੋਈ ਨਹੀਂ ਹੋ ਰਿਹਾ, ਤੇ ਉੱਥੇ ਵੀ ਆਪਾਂ ਗੋਲੀਆਂ ਚਲਾ ਚਲਾ ਕੇ ਤੇ ਆਪਾਂ ਅਮਨ ਦਾ ਇੱਕ ਲਾ ਕੇ ਤੇ ਆਪਾਂ ਉਹਦੇ ਵਿੱਚ ਉਹਨੂੰ ਜਸਟੀਫਾਈ, ਇਹ ਜਸਟੀਫਿਕੇਸ਼ਨ ਜਿਹੜੀ ਆ ਹੁਣ ਲੋਕਾਂ ਨੇ ਤੁਹਾਡੀ ਝੱਲਣੀ ਨਹੀਂ। ਚਾਹੇ ਸਿੱਟ ਬਣਾ ਲਓ, ਚਾਹੇ ਕੁਝ ਹੋਰ ਬਣਾ ਲਓ। ਕੱਲ ਤੱਕ ਤੁਸੀਂ ਕਹਿੰਦੇ ਜੀ ਸਿੱਟ ਬਣਾ ਕੇ ਇਨਸਾਫ 'ਚ ਦੇਰੀ ਕੀਤੀ ਜਾਂਦੀ ਆ, ਤੇ ਹੁਣ ਕਿਹੜੇ ਇਨਸਾਫ ਦੇ ਵਿੱਚ ਦੇਰੀ ਹੋ ਰਹੀ ਆ? ਸੋ ਸਾਡੀ ਅੱਜ ਸਾਰੀ ਐਗਜ਼ੈਕਟਿਵ ਦੇ ਮੈਂਬਰ ਸਾਹਿਬਾਨ, ਅਹੁਦੇਦਾਰ ਸਾਹਿਬਾਨ ਆਏ ਸੀਗੇ, ਇਹ ਬੈਠ ਕੇ ਅੱਜ ਫੈਸਲੇ ਹੋਏ ਆ। ਤੇ ਮੈਂ ਸਮਝਦਾ ਕਿ ਇਹ ਸਰਕਾਰ ਭੁੱਲਰ ਸਾਹਿਬ ਵਾਲੇ ਮਸਲੇ ਤੇ ਬੁਰੀ ਤਰ੍ਹਾਂ ਫੇਲ ਹੋਈ ਆ।
ਬਣਦੀ ਰਿਹਾਈ ਵੀ ਨਹੀਂ ਦੇ ਸਕੇ। ਤੇ ਬੜੇ ਬੜੇ ਜੇ ਮੈਂ ਪਿੱਛੇ ਨੂੰ ਜਾਵਾਂ 14 ਤੋਂ, 14 ਤੋਂ ਅੱਗੇ ਵੀ 19-20 ਤੱਕ, ਜੇ ਇਹਨਾਂ ਦੇ ਕਿਤੇ ਤੁਸੀਂ ਬੋਲ ਕੱਢ ਲਓ, ਇਹਨਾਂ ਦੀਆਂ ਕੈਸਟਾਂ ਕੱਢ ਲਓ, ਤੇ ਬੰਦੇ ਨੂੰ ਆਪਣੇ ਆਪ ਦੇ ਵਿੱਚ ਫਿਰ ਇੱਕ ਸ਼ਰਮ ਮਹਿਸੂਸ ਹੁੰਦੀ ਆ ਕਿ ਉਦੋਂ ਕੀ ਸੂਰਤ ਸੀਰਤ ਸੀ ਤੇ ਅੱਜ ਕੀ ਸੂਰਤ ਸੀਰਤ ਆ। ਸੋ ਮੇਰਾ ਕਹਿਣ ਤੋਂ ਭਾਵ ਹਰ ਇੱਕ ਥਾਂ ਤੋਂ ਇਹ ਭਾਵੇਂ ਅਦਰਵਾਈਜ਼ ਸਰਕਾਰ ਉਧਰੋਂ ਫੇਲ ਹੋਈ, ਪਰ ਉਹ ਸਾਡੇ ਮੁੱਦੇ ਨਹੀਂ। ਸਾਡੇ ਕੇਵਲ ਦਾ ਕੇਵਲ ਧਾਰਮਿਕ ਮੁੱਦੇ ਤੇ ਬੰਦੀ ਸਿੰਘਾਂ ਦੇ ਮੁੱਦੇ ਆ ਤੇ ਰਾਮ ਰਹੀਮ ਵਾਲਾ ਮਸਲਾ ਸੀ। ਸੋ ਮੈਂ ਸਮਝਦਾ ਹਰਿਆਣੇ ਦੀ ਸਰਕਾਰ ਉਹ ਵੀ ਹੁਣ ਇੱਕ ਬੜਾ ਵੱਡਾ ਮਜ਼ਾਕ ਹੀ ਲੈ ਰਹੀ ਕਾਨੂੰਨ ਨੂੰ, ਜਿਹਦੇ ਵਿੱਚ ਵੱਡੇ ਪੱਧਰ ਦੇ ਉੱਤੇ ਮੈਨੂੰ ਕੱਲ੍ਹ ਸ਼ਾਇਦ ਦੱਸਣ, ਮੈਂ ਗਲਤ ਨਾ ਹੋਵਾਂ, ਮੈਂ ਕਿਉਂਕਿ ਕਨਫਰਮ ਨਹੀਂ, 200 ਤੇ ਕਿੰਨੇ ਦਿਨ ਇੱਕ ਸਾਲ ਦੇ ਵਿੱਚ ਪਰੋਲ ਦੇ ਨਿਕਲ ਗਏ। ਤੇ ਮੈਂ ਤਾਂ ਸਮਝਦਾ ਵੀ ਫਿਰ ਪਰੋਲ ਦੀ ਬਜਾਏ ਉਹਦੇ ਘਰੇ ਹੀ ਜਿਹੜਾ ਆ ਉਹਨੂੰ ਆਪਣੇ ਬੰਦੀਖਾਨਾ ਜਿਹਾ ਡਿਕਲੇਅਰ ਕਰ ਦਿਓ, ਜਿੱਦਾਂ ਪੁਰਾਣੇ ਵੇਲੇ ਕਰਦੇ ਸੀ, ਤੇ ਉੱਥੇ ਆਪਣਾ ਉਹ ਆਰਾਮ ਨਾਲ ਰਹੀ ਜਾਵੇ, ਤੇ ਫਿਰ ਪਰੋਲ ਵਾਲਾ ਜਿਹੜਾ ਕੰਸੈਪਟ ਆ ਖਤਮ ਹੀ ਕਰ ਦਿਓ। ਜੇ ਉਹਨਾਂ ਦੇ ਪਰੋਲ ਸਾਲ 'ਚ 4 ਵਾਰੀ 6 ਵਾਰੀ ਅਮੈਂਡਮੈਂਟਾਂ ਵੀ ਹੋ ਗਈਆਂ ਐਕਟ ਦੇ ਵਿੱਚ, ਜੇਲ੍ਹ ਮੈਨੂਅਲ 'ਚ ਵੀ ਅਮੈਂਡਮੈਂਟਾਂ ਹੋ ਗਈਆਂ, ਤੇ ਜੇ ਸਿੱਖਾਂ ਦੀ ਵਾਰ ਨੂੰ ਆਉਂਦੀ ਆ ਫਿਰ ਆਪਾਂ ਚੁੱਪ ਕਰ ਜਾਂਦੇ ਆ। ਇਹ ਇਨਸਾਫ ਇੱਕ ਪਾਸੜ ਨਹੀਂ ਚਾਹੀਦਾ। ਦੂਸਰਾ, ਭਾਵੇਂ ਅੱਜ ਦਾ ਨਹੀਂ ਸੀ ਮੁੱਦਾ, ਪਰ ਅੱਜ ਅਸੀਂ ਇਹ ਵੀ ਬੈਠ ਕੇ ਡਿਸਕਸ ਕੀਤਾ। ਇਹ ਮੁੱਦਾ ਸੀ ਅੱਜ ਦਾ ਸਾਡਾ ਕੇਵਲ ਤਾਂ ਕੇਵਲ ਅਕਾਲ ਤਖਤ ਦੀ ਜਿਹੜੀ ਡਾਇਰੈਕਸ਼ਨ ਹੋਈ ਉਹਦੇ ਤੱਕ। ਪਰ ਮੈਂ ਤੁਹਾਡੇ ਮੀਡੀਆ ਰਾਹੀਂ ਸਮੁੱਚੇ ਤੌਰ ਤੇ ਸਿੱਖ ਪੰਥ ਨੂੰ ਸਾਰੇ ਨੂੰ ਬੇਨਤੀ ਕਰਦਾ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਮੁੱਚੇ ਮੈਂਬਰ ਸਾਹਿਬਾਨ ਨੂੰ, ਚਾਹੇ ਕਿਸੇ ਵੀ ਧੜੇ ਦੇ ਨਾਲ ਸੰਬੰਧਿਤ ਹੋਣ, 28 ਫਰਵਰੀ ਵੋਟਾਂ ਬਣਾਉਣ ਦੀ ਆਖਰੀ ਤਰੀਕ ਆ ਤੇ ਵੋਟਾਂ ਬਹੁਤ ਘੱਟ ਬਣੀਆਂ, ਮੈਂ ਆਪ ਦੇ ਹਲਕੇ 'ਚ ਵੀ ਦੇਖਦਾ। ਇਹਦੇ ਵਿੱਚ ਤੇਜ਼ੀ ਲਿਆਓ, ਕਿਉਂਕਿ ਇਹ ਖਾਲਸਾ ਪੰਥ ਦੀ ਪਾਰਲੀਮੈਂਟ ਦੀ ਚੋਣ ਹੋਣੀ ਆ, ਤੇ ਜੇ ਇਹਦੇ ਵਿੱਚ ਵੀ ਆਪਾਂ ਪਛੜ ਗਏ, ਜੇ ਵੋਟਾਂ ਨਾ ਬਣੀਆਂ ਤਾਂ ਫਿਰ ਵੋਟਾਂ ਗਾਹਾਂ ਇਲੈਕਸ਼ਨ ਆ ਜਾਣੀ ਆ। ਇਹਦੇ ਵਿੱਚ ਵੀ ਮੇਰੇ ਕੋਲ ਗੁਪਤ ਰਿਪੋਰਟਾਂ ਆਈਆਂ ਕਿ ਘੁਸਪੈਠ ਹੋ ਰਿਹਾ ਬਹੁਤ ਵੱਡੇ ਪੱਧਰ ਤੇ। ਅੱਜ ਤੱਕ ਕਾਂਗਰਸ ਸਰਕਾਰ ਕਰਦੀ ਸੀ ਪਰ ਸਿੱਧੇ ਨਹੀਂ ਸੀ ਕਰਦੀ, ਪਿੱਛੇ ਨੂੰ ਮੁੜ ਜਾਂਦੇ ਸੀ, ਕਿਉਂਕਿ ਉਹਨਾਂ ਨੇ ਦੇਖ ਲਿਆ ਸੀ ਕਿ ਇਹਦੇ ਵਿੱਚੋਂ ਕੁਛ ਨਹੀਂ ਨਿਕਲਣਾ। ਪਰ ਅੱਜ ਘੁਸਪੈਠ ਸਰਕਾਰ ਸਿੱਧੇ ਤੌਰ ਤੇ ਜ਼ੋਰ ਨਾਲ ਲੱਗ ਪਈ ਆ। ਇਸ ਕਰਕੇ ਮੈਂਬਰ ਸਾਹਿਬਾਨ ਆਪਣੀ ਜ਼ਿੰਮੇਵਾਰੀ ਸਮਝਣ ਸਮੁੱਚੇ। ਮੈਂ ਤਾਂ ਸ਼੍ਰੋਮਣੀ ਅਕਾਲੀ ਦਲ ਨੂੰ ਵੀ ਅਪੀਲ ਕਰੂੰਗਾ ਕਿ ਤੁਹਾਡੇ ਹਲਕਾ ਇੰਚਾਰਜ ਆ, ਤੁਹਾਡੇ ਕੋਲ ਪਾਰਟੀ ਕੈਡਰ ਆ ਬਹੁਤ ਵੱਡਾ, ਸਮੁੱਚਿਆਂ ਨੂੰ ਉਹਨਾਂ ਨੂੰ ਵੀ ਹਦਾਇਤ ਕਰੋ ਕਿ ਵੱਧ ਤੋਂ ਵੱਧ ਜਿਹੜੀਆਂ ਆ ਆਪਣੇ ਆਪਣੇ ਹਲਕੇ ਦੀਆਂ ਜਿਹੜੀਆਂ ਆ ਉਹ ਵੋਟਾਂ ਬਣਾਉਣ, ਤਾਂ ਕਿ ਵੋਟਾਂ ਬਣ ਜਾਣ, ਫਿਰ ਜਦੋਂ ਇਲੈਕਸ਼ਨ ਆਊਗੀ ਉਦੋਂ ਸਾਰੇ ਆਪਣਾ ਆਪਣਾ ਜਿਹੜਾ ਆ ਉਹ ਦੇਖ ਲੈਣਗੇ।
ਸੋ ਮੈਂ ਜਿੰਨੇ ਸਿੱਖ ਪੰਥ ਦੇ ਜਿਹੜੇ ਆਪਣੇ ਆਪ ਨੂੰ ਸਿੱਖ ਪੰਥ ਦੇ ਵਿੱਚ, ਸਿੱਖ ਪੰਥ ਤੋਂ ਕਹਿਣ ਤੋਂ ਭਾਵ ਜਿਹੜੇ ਸਿੱਖਾਂ ਦੇ ਘਰ ਵਿੱਚ ਜਨਮੇ ਤੇ ਆਪਣੇ ਆਪ ਨੂੰ ਉਹਨਾਂ ਨੂੰ ਗੁਰੂ ਸਾਹਿਬ ਨੇ ਕਿਰਪਾ ਕੀਤੀ ਸਿੱਖ ਆ, ਉਹ ਸਾਰੇ ਟੱਬਰਾਂ ਦੀਆਂ ਵੀ ਤੇ ਆਪਣੀਆਂ ਵੀ ਉਹ ਵੱਧ ਤੋਂ ਵੱਧ ਵੋਟਾਂ ਬਣਾ ਕੇ ਇਹ ਰਜਿਸਟ੍ਰੇਸ਼ਨ ਕਰਾਉਣ। ਸੋ ਇੰਨੀ ਬੇਨਤੀ ਕਰਕੇ ਤੁਹਾਡਾ ਧੰਨਵਾਦ। ਫਿਰ ਅੱਜ ਮੇਨ ਕਿਉਂਕਿ ਮੁੱਦਾ ਸਾਡਾ ਸੀ ਅਕਾਲ ਤਖਤ ਸਾਹਿਬ ਵਾਲੀ ਉਹ ਜਿਹੜੀ ਰਿਪੋਰਟ ਭੇਜੀ ਸੀ, ਤੇ ਪਹਿਲੀ ਤਰੀਕ ਨੂੰ ਇਹ ਜਨਰਲ ਇਜਲਾਸ ਜਿਹੜਾ ਆ ਤੇਜਾ ਸਿੰਘ ਸਮੁੰਦਰੀ ਹਾਲ 'ਚ 12 ਵਜੇ ਉਹ ਉੱਥੇ ਉਹ ਹੋਊਗਾ ਆਰੰਭ। ਸੋ ਇੰਨਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੰਮ੍ਰਿਤਸਰ ਤੋਂ ਅਕਾਲੀ ਦਲ ਵੀ ਪਹਿਲੀ ਤਰੀਕ ਨੂੰ ਆਪਣੀ ਇੱਕ ਮੁਹਿੰਮ ਜਿਹੜਾ Punjab ਬਚਾਓ ਸ਼ੁਰੂ ਕਰਨ ਲੱਗਾ ਵਿੱਚੋਂ।
ਉਹ ਚਲੋ ਆਪਣੇ ਤੌਰ ਤੇ ਉਹਨਾਂ ਨੇ ਕਰਨੀ ਆ ਉਹ, ਪਰ ਅਸੀਂ ਤਾਂ ਜਨਰਲ ਹਾਊਸ ਦੀ ਸ਼੍ਰੋਮਣੀ ਕਮੇਟੀ ਦੇ ਮੈਂਬਰ ਸਾਹਿਬਾਨ ਦੀ ਮੀਟਿੰਗ ਸੱਦੀ ਆ।
ਦੂਜੀ ਪ੍ਰਧਾਨ ਜੀ, ਇੱਕ 1 ਜੂਨ 2015 ਨੂੰ ਸਰੂਪ ਚੋਰੀ ਹੁੰਦਾ, 12 ਅਕਤੂਬਰ ਨੂੰ 2015 ਨੂੰ ਅੰਗ ਜਿਹੜੇ ਨੇ ਖਿਲਾਰੇ ਜਾਂਦੇ ਨੇ, ਸੰਗਤਾਂ ਦਾ ਵਿਰੋਧ ਹੁੰਦਾ, ਦੋ ਸਿੰਘ 14 ਅਕਤੂਬਰ ਨੂੰ ਸ਼ਹੀਦ ਹੋ ਜਾਂਦੇ ਨੇ।
ਉਹ
ਸ਼੍ਰੋਮਣੀ ਕਮੇਟੀ 10-10 ਲੱਖ ਰੁਪਇਆ ਦਿੰਦੀ ਹੈ ਕਿਉਂਕਿ ਉਹ ਪੰਥ ਦੇ ਨੇ, ਪਰ ਗੋਲੀ ਚਲਾਉਣ ਵਾਲਾ ਜੇ ਅੱਜ ਗ੍ਰਹਿ ਵਿਭਾਗ ਮੁੱਖ ਮੰਤਰੀ ਦੋਸ਼ੀ ਹੈ ਤੇ ਉਸ ਟਾਈਮ ਦੇ ਵੀ ਉਹ ਦੋਸ਼ੀ ਸੀ, ਕਿਉਂਕਿ 16 ਅਕਤੂਬਰ ਨੂੰ ਸੁਖਬੀਰ ਸਿੰਘ ਬਾਦਲ ਦੇ ਹੁਕਮਾਂ ਤੇ ਜਿਹੜੇ ਬੰਦੇ ਨਜਾਇਜ਼ ਉਸ ਧਰਨੇ ਦੇ ਵਿੱਚ ਫੜੇ ਗਏ ਸੀ ਪ੍ਰਦਰਸ਼ਨਕਾਰੀ, ਉਹਨਾਂ ਨੂੰ ਛੱਡਿਆ ਵੀ ਗਿਆ ਸੀ।
ਬੇਨਤੀ ਹੁਣ ਬੇਨਤੀ ਸੁਣ ਲਓਗੇ ਹੁਣ, ਬੇਨਤੀ ਸੁਣ ਲਓਗੇ, ਬੇਨਤੀ ਸੁਣ ਲਓਗੇ ਹੁਣ, ਬੇਨਤੀ ਸੁਣ ਲਓਗੇ, ਬੇਨਤੀ ਸੁਣ ਲਓਗੇ।
ਉਹ ਕਿਉਂ ਨਹੀਂ ਦੋਸ਼ੀ? ਉਹਨਾਂ ਵੱਲ ਕਿਉਂ ਨਹੀਂ ਆਪਾਂ ਆਉਂਦੇ? ਉਹ ਆਪਣਾ ਦੋਸ਼ ਆਪਣੇ ਆਪ ਮੰਨ ਕੇ ਆਪੇ ਮਾਫੀ ਮੰਗੀ ਜਾਂਦੇ ਆ।
ਉਹ ਸਾਰਾ ਸਿੱਟਾਂ ਬਣ ਬਣ ਕੇ ਸਾਰੀਆਂ ਰਿਪੋਰਟਾਂ ਕੋਰਟ 'ਚ ਚਲਾਨ ਜਾ ਚੁੱਕਾ, ਉਹਦੇ ਵਿੱਚ ਕੌਣ ਹੈਗਾ ਆ ਉੱਤਰਦਾਇਕ, ਉਹ ਸਾਰਾ ਸਿਸਟਮ ਹੋ ਚੁੱਕਾ। ਇਹ ਮੈਂ ਮੌਜੂਦਾ ਦੀ ਗੱਲ ਕਰਦਾ, ਉਹ ਜਿਹੜਾ ਸੀ 15 ਵਾਲਾ ਉਹ ਤੁਹਾਡੇ ਸਾਹਮਣੇ, ਤੁਸੀਂ ਮੇਰੇ ਤੋਂ ਵੱਧ ਜਾਣਦੇ, ਪਰ ਅੱਜ ਮੇਰੀ ਬੇਨਤੀ ਸੁਣ ਲਓ ਮੈਂਬਰ, ਉਹ ਸਾਰੇ ਦਾ ਸਾਰਾ ਸਰਕਾਰਾਂ ਦੀਆਂ ਕਮੇਟੀਆਂ ਬਣ ਬਣ ਕੇ, ਪੁਲਿਸ ਦੀਆਂ ਸਿੱਟਾਂ ਬਣ ਬਣ ਕੇ ਸਾਰਾ ਮਸਲਾ ਕੋਰਟ ਦੇ ਚਲੇ ਗਿਆ। ਹੁਣ ਤੁਹਾਨੂੰ ਨਹੀਂ ਕੋਈ ਅਧਿਕਾਰ ਉਹਦਾ, ਹੁਣ ਕੋਰਟ ਨੇ ਉਹਦਾ ਡਿਸਾਈਡ ਕਰਨਾ ਤੇ ਕੋਰਟ ਕਿਹਨੂੰ ਦੋਸ਼ੀ ਮੰਨਦੀ ਹੈ, ਉਹ ਤਾਂ ਆਲਰੇਡੀ ਹੋ ਚੁੱਕਾ। ਇਹ ਤਾਂ ਅਸੀਂ ਹੁਣ ਅੱਜ ਜਿਹੜੀ ਆ ਕਾਂਡ ਵਾਪਰਿਆ ਇਹਦੀ ਮੈਂ ਗੱਲ ਕਰਦਾ, ਹੁਣ 15 ਨਹੀਂ ਹੁਣ 23 24 ਆ ਗਈ। ਤੁਸੀਂ ਵੀ ਥੋੜਾ ਜਿਹਾ ਮੋਹਰ ਨੂੰ ਵਧੋ, ਉਹਦਾ ਜਿਹੜਾ ਸੀਗਾ ਉਹਦਾ ਜਿੰਨੀਆਂ ਜਿਹੜੇ ਵੀ ਕੋਈ ਦੋਸ਼ੀ ਸੀਗੇ ਉਹ ਸਾਰੇ ਦੋਸ਼ੀ ਕਟਹਿਰੇ ਦੇ ਵਿੱਚ ਖੜੇ ਕਰ ਦਿੱਤੇ ਉਹਨਾਂ ਨੇ, ਤੇ ਉਹ ਕਾਨੂੰਨ ਦਾ ਆ, ਜਿਹੜੇ ਕਾਨੂੰਨ ਦਾ ਫੈਸਲਾ ਹੋ ਜਾਊਗਾ ਫਿਰ ਤੁਹਾਡੇ ਸਵਾਲਾਂ ਦਾ ਵੀ ਜਵਾਬ ਦੇ ਦਾਂਗੇ।
ਅੱਜ ਦੀ ਜਿਹੜੀ ਰਿਪੋਰਟ ਹੈ ਜੀ, ਇਹਨੂੰ ਬਾਬਾ ਬਲਬੀਰ ਸਿੰਘ ਹੋਣਾ ਨੇ ਨਕਾਰ ਦਿੱਤਾ।
ਹਾਂਜੀ,
ਬਾਬਾ ਬਲਬੀਰ ਸਿੰਘ ਹੋਣਾ ਨੇ, ਉਹਨਾਂ ਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਦੁਬਾਰਾ ਕਮੇਟੀ ਬਣਾ ਕੇ ਜਾਂਚ ਕਰਾਉਣ ਲਈ ਕਿਹਾ ਜੀ।
ਮੇਰੇ ਨਾਲ ਵੀ ਬਾਬਾ ਬਲਬੀਰ ਸਿੰਘ ਬੈਠ ਚੁੱਕੇ ਆ, ਜਥੇਦਾਰ ਸਾਹਿਬ ਨੂੰ ਮਿਲ ਚੁੱਕੇ ਆ, ਨਕਾਰੀ ਨਹੀਂ ਕੋਈ ਵੀ।
ਹਾਂਜੀ।
ਉਹ ਕਹਿੰਦੇ ਜੀ ਮੇਰਾ ਪੱਖ ਕਿਉਂਕਿ ਗੁਰਦੁਆਰਾ ਮੇਰੇ ਕਬਜ਼ੇ 'ਚ ਸੀਗਾ, ਉਹ ਉਹਨਾਂ ਦਾ ਇਹ ਆ, ਸਾਡਾ ਸਿਰਫ ਇਹ ਨਹੀਂਗਾ ਵੀ ਉੱਥੇ ਕਬਜ਼ੇ 'ਚ ਕੌਣ ਸੀ, ਸਮਝਦੇ ਨਾ ਗੱਲ? ਸਾਡਾ ਸਿਰਫ ਇੱਕ ਆ ਵੀ ਉੱਥੇ ਗੋਲੀ ਕਿਹਦੇ ਕਹੇ ਤੇ ਚੱਲੀ, ਅੰਦਰ ਅਵਗਿਆ ਹੋਈ ਤਾਂ ਕਿਉਂ ਹੋਈ, ਤੇ ਪੁਲਿਸ ਅੰਦਰ ਗਈ ਤਾਂ ਕਿਉਂ ਗਈ।
ਸਾਡੇ ਤਾਂ ਤਿੰਨ ਤਿੰਨ ਸਵਾਲ ਵੱਡੇ ਆ ਵੀ ਧਾਰਮਿਕ ਅਵਗਿਆ ਹੋਈ, ਉੱਥੇ ਕੀ ਆ ਬਾਬਾ ਜੀ ਦਾ ਸਤਿਕਾਰਯੋਗ ਆ, ਸ਼੍ਰੋਮਣੀ ਕਮੇਟੀ ਦੇ ਉਹ ਵੀ ਹਿੱਸਾ ਆ ਇੱਕ, ਉਹਨਾਂ ਨੂੰ ਵੀ ਸੁਣ ਲਾਂਗੇ ਤੇ ਕੋਈ ਦਿੱਕਤ ਨਹੀਂ। ਪਰ ਰਿਪੋਰਟ ਜਿਹੜੀ ਅਕਾਲ ਤਖਤ ਦੀ ਮੋਹਰ ਲੱਗ ਗਈ ਤੇ ਫਿਰ ਹੁਣ ਜੇ ਕੋਈ ਮੰਨੇ ਚਾਹੇ ਨਾ ਮੰਨੇ, ਉਹ ਇਮਟੀਰੀਅਲ ਆ। ਜਦ ਅਕਾਲ ਤਖਤ ਨੇ ਬਣਾ ਕੇ ਕਮੇਟੀ, ਸ਼੍ਰੋਮਣੀ ਕਮੇਟੀ ਨੇ ਬਾਬਾ ਜੀ ਦੀ ਵੀ ਉਹਦੇ ਵਿੱਚ ਸਾਰੀ ਵਿਚਾਰ ਕੀਤੀ ਆ, ਉਹ ਬਿਆਨ ਵੀ ਸਾਡੇ ਕੋਲ ਪਏ ਆ। ਸੋ ਇਸ ਕਰਕੇ ਉਹ ਜਿਹੜੀ ਹੋ ਚੁੱਕੀ, ਉਹ ਅਕਾਲ ਤਖਤ ਤੋਂ ਮੋਹਰ ਲੱਗ ਚੁੱਕੀ।
ਪ੍ਰਧਾਨ ਸਾਹਿਬ, ਐਮਐਸ ਬਿੱਟਾ ਦਾ ਕਹਿਣਾ ਕਿ ਅਗਰ ਦਵਿੰਦਰਪਾਲ ਸਿੰਘ ਭੁੱਲਰ ਬਾਹਰ ਆਉਂਦੇ ਆ ਤੇ ਮੇਰੀ ਜਾਨ ਦੀ ਜ਼ਿੰਮੇਵਾਰੀ SGPC ਦੀ ਹੋਵੇਗੀ।
ਦੇਖੋ, ਬੇਨਤੀ ਇਹ ਆ, ਇੱਕ ਮੁਲਕ ਦਾ ਕਾਨੂੰਨ ਆ, ਇਸ ਮੁਲਕ ਦੇ ਕਾਨੂੰਨ ਦੇ ਵਿੱਚ ਜਾਂ ਤਾਂ ਕੋਈ ਅਮੈਂਡਮੈਂਟ ਕਰਨੀ ਪਊ ਵੀ ਜੇ ਬੰਦਾ ਕੋਈ ਸਜ਼ਾ ਕੱਟ ਲੈਂਦਾ ਫਿਰ ਮਦਈ ਕੋ ਕਰਾਂਗੇ, ਫਿਰ ਤਾਂ ਮੇਰੇ ਖਿਆਲ ਜੇਲ੍ਹਾਂ ਭਰੀਆਂ ਰਹਿਣਗੀਆਂ, ਫਿਰ ਤਾਂ ਕੋਈ ਵੀ ਨਹੀਂ ਬਾਹਰ ਆਊਗਾ। ਇਹ ਕਿਸੇ ਦੀ ਇੰਡੀਵਿਜੂਅਲ ਸੋਚ ਹੋ ਸਕਦੀ, ਕਾਨੂੰਨ ਦੀ ਨਹੀਂ। ਕਾਨੂੰਨ ਸਾਰਿਆਂ ਲਈ ਇੱਕੋ ਜਿਹਾ ਹੀ ਆ।
ਪ੍ਰਧਾਨ ਜੀ, ਜਿਹੜੀ ਕਮੇਟੀ ਨੇ ਭੁੱਲਰ ਦੀ ਰਿਹਾਈ ਨੂੰ ਰੋਕਿਆ, ਉਹਦੇ ਵਿੱਚ 32 ਕੈਦੀ ਸੀ ਜਿਨ੍ਹਾਂ ਦੀ ਰਿਹਾਈ ਜਿਹੜੀ ਮੰਗੀ ਗਈ ਸੀ, ਉਹ ਸਾਰਿਆਂ ਨੂੰ
ਉਹ ਬੱਤੀਆਂ ਦੀ ਕਿਸੇ ਦੀ ਆਪਣੇ ਤੌਰ ਤੇ ਹੋ ਸਕਦੀ, ਕਿਸੇ ਹੋਰ ਪੱਖ ਦੀ ਹੋਊ। ਇਹ ਸਾਡੇ ਕੌਮੀ ਹੀਰੋ ਆ, ਇਹ ਕੋਈ ਜਾਤ ਲਈ ਨਹੀਂ ਗਏ, ਇਹਨਾਂ ਨੇ ਕੋਈ ਇੰਡੀਵਿਜੂਅਲ ਐਕਟ ਨਹੀਂ ਕੀਤਾ, ਇਹਨਾਂ ਨੇ ਇੱਕ ਕੌਮ ਦੀ ਦਰਦ ਤੇ ਪੀੜਾ ਜਿਹੜੀ ਸੀ ਉਹ ਹੰਢਾਈ ਆ। ਇਸ ਕਰਕੇ ਇਹਨਾਂ ਨੂੰ ਬਾਕੀਆਂ ਨਾਲ ਨਾ ਜੋੜੀਏ। ਇਹ ਜਿਹੜੇ ਸਾਡੇ ਸਿੱਖ ਹੀਰੋ ਆ, ਮੰਨ ਲਓ ਕਹਿਣ ਤੋਂ ਭਾਵ ਇਹਨਾਂ ਨੇ ਆਪਣੇ ਲਈ ਨਹੀਂ, ਇਹਨਾਂ ਨੇ ਕੌਮ ਦੀ ਜਿੱਲੇ ਪੀੜਾ ਪਈ ਉਹਦੇ ਲਈ ਆਪਣੇ ਦਰਦ ਜਿਹੜੇ ਆ ਉਹਦੇ ਤਹਿਤ ਸਾਰੀ ਕੀਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਸਾਹਿਬ, ਕੀ ਇਨ ਫਿਊਚਰ ਜਿਹੜਾ ਵਾ, ਜਿਹੜੇ 1 ਤਰੀਕ ਨੂੰ ਤੁਹਾਡੀ ਮੀਟਿੰਗ ਹੈ, ਉਹਦੇ ਵਿੱਚ ਕੋਈ ਐਜੀਟੇਸ਼ਨ ਦਾ ਵੀ ਐਲਾਨ ਕੀਤਾ ਜਾ ਸਕਦਾ ਸੁਲਤਾਨਪੁਰ ਲੋਧੀ ਨੂੰ ਖਾਸ ਤੌਰ ਤੇ ਲੈ ਕੇ, ਕਿਉਂਕਿ ਕੋਈ ਵੀ
ਇਹ ਹੁਣ ਇਹ ਪਹਿਲੀ ਨੂੰ ਮੀਟਿੰਗ ਕਰਕੇ ਫਿਰ ਤੁਹਾਨੂੰ ਉਦੋਂ ਨੂੰ ਫਿਰ ਜਿਹੜੇ ਜਨਰਲ ਹਾਊਸ ਦੀ ਹੋਊਗੀ, ਫਿਰ ਆਪਾਂ ਰੂਬਰੂ ਬਹਿਣਾ ਹੀ ਆ ਇਦਾਂ।
ਪ੍ਰਧਾਨ ਜੀ, 27 ਤਰੀਕ ਹੈ ਜੀ, ਭਾਈ ਰਾਜੋਆਣਾ ਮਾਮਲੇ 'ਚ ਜਥੇਦਾਰ ਸਾਹਿਬ ਵੱਲੋਂ ਉਹਨੂੰ ਅੱਗੇ ਵਧਾਉਣ ਵਾਸਤੇ ਬੇਨਤੀ।
ਉਹਦੇ ਲਈ ਦੇਖੋ, ਇੱਕ ਮਿੰਟ ਆ ਜਾਓ ਮਹਿਤਾ ਸਾਹਿਬ। ਉਹਦੇ ਲਈ ਇਦਾਂ ਸੀ ਵੀ ਅਸੀਂ ਇੱਥੇ ਬੈਠ ਕੇ ਮੀਟਿੰਗ ਕੀਤੀ ਸੀ ਉਦਣ, ਤੇ ਪੰਜੇ ਮੈਂਬਰ ਸਾਹਿਬਾਨ ਨੇ ਉਦਣ ਇਹ ਫੈਸਲਾ ਕੀਤਾ ਸੀ ਕਿ 22 ਤਰੀਕ ਤੱਕ ਜਿਹੜੇ ਉਹ ਸਮਾਗਮ ਆ ਅਯੋਧਿਆ ਦੇ ਚੱਲਦੇ ਆ। ਹੁਣ ਅਸੀਂ ਇੱਕ ਤਾਂ ਚਿੱਠੀ ਡੀਜੀਪੀ ਨੂੰ ਲਿਖੀ ਆ ਸ਼੍ਰੋਮਣੀ ਕਮੇਟੀ ਵੱਲੋਂ, ਇੱਕ ਸੁਪਰਡੈਂਟ ਜੇਲ੍ਹ ਨੂੰ ਲਿਖੀ ਆ ਕਿ ਸਾਨੂੰ ਪੰਜ ਮੈਂਬਰੀ ਨੂੰ ਭਾਈ ਰਾਜੋਆਣਾ ਨਾਲ ਮਿਲਣ ਦੀ ਇਜਾਜ਼ਤ ਦਿੱਤੀ ਜਾਵੇ। ਇੱਕ ਚਿੱਠੀ ਜਿਹੜੀ 3 ਦਸੰਬਰ ਨੂੰ ਹੋਮ ਮਿਨਿਸਟਰ ਨੂੰ ਦਿੱਤੀ ਸੀ, ਲਿਖੀ ਸੀ ਮੈਂ ਆਪਣੇ ਵੱਲੋਂ, ਉਹ ਚਿੱਠੀ ਦਾ ਰਿਮਾਈਂਡਰ ਵੀ ਦਿੱਤਾ ਗਿਆ ਕਿ ਸਾਨੂੰ ਸਮਾਂ ਜਿਹੜਾ ਹੈ ਉਹ ਛੇਤੀ ਤੋਂ ਛੇਤੀ ਦਿੱਤਾ ਜਾਵੇ, ਕਿਉਂਕਿ ਉਹਦੇ ਵਿੱਚ ਹੋਮ ਮਿਨਿਸਟਰ ਸਾਹਿਬ ਦੇ ਭੈਣ ਜੀ ਚੜ੍ਹਾਈ ਕਰ ਗਿਆ ਸੀ, ਕੁਝ ਆ ਅਯੋਧਿਆ ਵਾਲਾ ਸੀਗਾ, ਉਹ ਅਸੀਂ ਨਿਰੰਤਰ ਤੌਰ ਦੇ ਉੱਤੇ ਜਾਰੀ ਆ ਤੇ 27 ਤਰੀਕ ਵੀ ਆ ਰਹੀ ਆ, ਉਹਦਾ ਵੀ ਬੈਠ ਕੇ ਜਥੇਦਾਰ ਸਾਹਿਬ ਨੂੰ ਬੇਨਤੀ ਕਰਾਂ।
ਇਸ ਦਰਮਿਆਨ ਇਲੈਕਸ਼ਨਾਂ ਅਨਾਉਂਸ ਹੋ ਜਾਂਦੀਆਂ ਤੇ ਕੰਮ ਰੁਕ ਜਾਣਗੇ ਜੀ ਰਿਹਾਈਆਂ ਵਾਲੇ?
ਨਹੀਂ, ਰੁਕਦੇ ਨਹੀਂ ਹੁੰਦੇ ਕੰਮ, ਕੰਮ ਚੱਲਦੇ ਆ, ਕੰਮ ਕਦੇ ਰੁਕਦੇ ਆ?
ਸਰਕਾਰਾਂ ਕਹਿਣਾ ਸਾਡੇ ਅਧਿਕਾਰ ਖੇਤਰ ਮੌਕੇ।
ਤੂੰ ਤਾਂ ਹੁਣ ਨਹੀਂ ਨਹੀਂ, ਇਹ ਤਾਂ ਤੂੰ ਤਾਂ ਹੁਣ 24 ਤੋਂ ਪਿੱਛੇ 15 ਨੂੰ 15 9 ਸਾਲ ਪਿੱਛੇ ਜਾਣਾ।
ਇਲੈਕਸ਼ਨ ਆ ਗਈ ਹੈ ਜੀ।
ਸਿਆ ਸਿਆ ਇੱਧਰ ਨੂੰ।